ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਲੁਧਿਆਣਾ ਸ਼ਹਿਰ ਵਿੱਚ ਬਣੇ Rose ਗਾਰਡਨ ਵਿਖੇ ਲੈ ਕੇ ਆਏ ਹਾਂ। ਇੱਥੋਂ Rose ਗਾਰਡਨ ਦੀ ਮੇਨ ਐਂਟਰੈਂਸ ਸ਼ੁਰੂ ਹੁੰਦੀ ਹੈ ਤੇ ਆਓ ਵੇਖਦੇ ਹਾਂ Rose ਗਾਰਡਨ ਵਿੱਚ ਕਿਹੜੀ ਕਿਹੜੀ ਤਰ੍ਹਾਂ ਦੇ ਰੋਜ਼ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਇੱਥੇ ਹੋਰ ਕੀ ਕੁਝ ਬਣਿਆ ਹੋਇਆ ਹੈ। ਵੀਡੀਓ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਣਾ ਤੇ ਕਮੈਂਟ ਜ਼ਰੂਰ ਕਰਨਾ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਜੇ ਸਹੀ ਲੱਗੀ ਤਾਂ ਵੀ ਕਮੈਂਟ ਕਰਨਾ, ਜੇ ਕੁਝ ਠੀਕ ਨਹੀਂ ਲੱਗਿਆ ਉਹਦੇ ਵਾਸਤੇ ਵੀ ਜ਼ਰੂਰ ਕਮੈਂਟ ਕਰਨਾ। ਤੇ ਸਾਹਮਣੇ ਇੱਥੇ ਹੁਣ ਤੁਸੀਂ ਦੇਖ ਸਕਦੇ ਹੋ, ਇਹ ਵਾਕਿੰਗ ਬਣੀ ਹੋਈ ਹੈ, ਜਿੱਥੇ ਲੋਕ ਸੈਰ ਵਗੈਰਾ ਕਰਦੇ ਹਨ ਜਦੋਂ ਆਉਂਦੇ ਹਨ। ਸਵੇਰ, ਸ਼ਾਮ, ਦੁਪਹਿਰ, ਜਦੋਂ ਵੀ ਕਦੋਂ ਲੋਕ ਇੱਥੇ ਆਉਂਦੇ ਹਨ, 24 ਘੰਟੇ ਇਹ ਗਾਰਡਨ ਤੁਹਾਨੂੰ ਖੁੱਲ੍ਹਾ ਮਿਲੇਗਾ। ਜਦੋਂ ਵੀ ਤੁਸੀਂ ਚਾਹੋ ਉਦੋਂ ਇੱਥੇ ਆ ਸਕਦੇ ਹੋ। ਇਹ ਸਾਹਮਣੇ ਫਾਊਂਟੇਨ ਲੱਗੇ ਹੋਏ ਆ, ਜੋ ਕਿ ਇਸ ਟਾਈਮ ਬੰਦ ਹੈ, ਪਰ ਸ਼ਾਮ ਦੇ ਟਾਈਮ ਤੇ ਸਵੇਰ ਦੇ ਟਾਈਮ ਇਹਨਾਂ ਨੂੰ ਚਲਾਇਆ ਜਾਂਦਾ ਹੈ। ਤੇ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਥੇ ਇਹ ਜੋ ਸਾਹਮਣੇ ਲੱਗੇ ਆ ਇਹ ਫਲਾਵਰ, ਇਹ ਰੋਜ਼ ਅਲੱਗ-ਅਲੱਗ ਤਰ੍ਹਾਂ ਦੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਇਹ ਯੈਲੋ ਰੋਜ਼ ਹੈ ਤੇ ਹੋਰ ਵੀ ਇਹ ਸਾਹਮਣੇ ਵਾਕਿੰਗ ਬਣੀ ਹੋਈ ਹੈ, ਜਿਹਦੇ ਤੇ ਚੱਲ ਕੇ ਤੁਸੀਂ ਸੈਰ, ਸਾਈਕਲਿੰਗ ਕੁਝ ਵੀ ਕਰ ਸਕਦੇ ਹੋ। ਤੇ ਗ੍ਰੀਨ ਹਰਿਆ ਭਰਿਆ ਇਹ Rose ਗਾਰਡਨ ਦਾ ਮੈਦਾਨ। ਤੁਸੀਂ ਇੱਥੇ ਜਿਵੇਂ ਮਰਜ਼ੀ ਆਪਣੀ ਕਸਰਤ ਵਗੈਰਾ ਜਿੱਦਾਂ ਮਰਜ਼ੀ ਕਰੋ, ਉੱਦਾਂ ਵੀ ਇੱਥੇ ਪੂਰੀ ਸਹੂਲਤ ਹੈ ਇਸ ਚੀਜ਼ ਦੀ। ਬਹੁਤ ਹੀ ਵਧੀਆ ਗ੍ਰੀਨਿਸ਼ ਗਾਰਡਨ ਹੈ ਤੇ ਫਲਾਵਰ ਵੀ ਇੱਥੇ ਤੁਹਾਨੂੰ ਲੱਗੇ ਹੋਏ ਆ, ਰੋਜ਼ ਦੇਖਣ ਨੂੰ ਮਿਲਣਗੇ। ਸਾਹਮਣੇ ਵੀ ਵਾਈਟ ਰੋਜ਼ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ ਆਪਦੇ ਮੋਬਾਈਲ ਸਕਰੀਨਾਂ ਤੇ, ਟੀਵੀ ਸਕਰੀਨਾਂ ਤੇ। ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਰਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਇਹਦੇ ਨਾਲ ਸਾਡਾ ਹੌਸਲਾ ਵੱਧਦਾ ਹੈ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।
ਤੇ ਹੋਰ ਵੀ ਇੱਥੇ ਚੀਜ਼ਾਂ ਬਹੁਤ ਬਣੀਆਂ ਹੋਈਆਂ। ਵੀਡੀਓ ਦੇ ਅੰਤ ਤੱਕ ਤੁਸੀਂ ਜੁੜੇ ਰਹੋ, ਹੋਰ ਵੀ ਬਹੁਤ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਤੇ ਤੁਹਾਨੂੰ ਦਿਖਾਵਾਂਗੇ। ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਹੈ। ਤੇ ਸਾਹਮਣੇ ਤੁਸੀਂ ਸਾਰੇ ਹੀ ਦੇਖ ਸਕਦੇ ਹੋ, ਇੱਥੇ ਪਿੰਕ, ਵਾਈਟ ਤੇ ਔਰੇਂਜ, ਹਰ ਤਰ੍ਹਾਂ ਦੇ ਇੱਥੇ ਤੁਹਾਨੂੰ ਮਤਲਬ ਕਿ Rose ਦੇਖਣ ਨੂੰ ਮਿਲ ਜਾਣਗੇ। ਵਾਈਟ ਵੀ ਹੈ, ਹਰ ਤਰ੍ਹਾਂ ਦੇ Rose ਦੇਖਣ ਨੂੰ ਮਿਲ ਜਾਣਗੇ। ਤੇ ਇੱਥੇ ਇੱਕ ਆਹ ਵੀ ਸਟਰਕਚਰ ਬਣੀ ਹੋਈ ਹੈ ਕਮਲ ਦੇ ਫੁੱਲ ਤੇ ਇੱਕ ਲੇਡੀਜ਼ ਜੋ ਬਾਜਾ ਵਜਾ ਰਹੀ ਹੈ। ਕਮਾਲ ਦੀ ਕਾਰੀਗਰੀ ਹੈ ਇਹ, ਤੁਸੀਂ ਦੇਖ ਸਕਦੇ ਹੋ, ਕਮਾਲ ਕੀਤੀ ਹੈ, ਸਟਰਕਚਰ ਬਣਾਈ ਹੋਈ ਹੈ, ਬਹੁਤ ਹੀ ਕਮਾਲ ਬੇਕਮਾਲ ਇਹ ਚੀਜ਼ ਹੈ ਜੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਆਪਦੇ ਮੋਬਾਈਲ ਤੇ, ਟੀਵੀ ਸਕਰੀਨਾਂ ਦੇ ਉੱਤੇ। ਬਹੁਤ ਵਧੀਆ ਢੰਗ ਨਾਲ ਇਹ ਬਣਾਈ ਹੋਈ ਹੈ। ਇਹ ਵੀ ਆਕਰਸ਼ਣ ਦਾ ਇੱਕ ਕੇਂਦਰ ਹੈ ਇਹਦਾ। ਤੇ ਇਹ ਤੁਸੀਂ ਦੇਖ ਸਕਦੇ ਹੋ ਬੈਂਚ ਲੱਗੇ ਹੈ ਬਹਿਣ ਵਾਸਤੇ, ਕੂੜੇਦਾਨ ਵੀ ਲੱਗੇ ਆ ਤਾਂ ਜੋ ਸਾਫ਼ ਸਫਾਈ ਦਾ ਪੂਰਾ ਇੱਥੇ ਧਿਆਨ ਰੱਖਿਆ ਜਾਂਦਾ ਹੈ ਵੀ ਇੱਥੇ ਕੋਈ ਵੀ ਕਚਰਾ ਵਗੈਰਾ ਨਾ ਫੈਲੇ। ਕੂੜੇਦਾਨ ਦਾ ਵੀ ਪੂਰਾ ਪ੍ਰਬੰਧ ਹੈ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਆਹ ਗਰਾਊਂਡ ਪੂਰਾ ਹਰਿਆ ਭਰਿਆ ਗਰਾਊਂਡ ਆ, ਤੁਸੀਂ ਦੇਖ ਸਕਦੇ ਹੋ। ਐਨ ਕਟਿੰਗ ਕੁਟਿੰਗ ਕਰਕੇ ਘਾਹ ਪੂਰਾ ਵਧੀਆ ਜਚਾ ਕੇ ਰੱਖਿਆ ਪਿਆ, ਬਹੁਤ ਹੀ ਵਧੀਆ। ਇਹ ਸਾਹਮਣੇ ਤੁਸੀਂ Rose ਦੇਖ ਸਕਦੇ ਹੋ, ਪਿੰਕ Rose.
ਹੁਣ ਜੀ ਅਸੀਂ ਇਸ ਟਾਈਮ Rose Garden ਲੁਧਿਆਣੇ ਵਿੱਚ ਆ। ਇਹ ਪਿੱਛੇ ਸੈਲਫੀ ਪੁਆਇੰਟ ਆ, ਇਹਦੇ ਨਾਲ ਰੋਡ ਰੋਲਰ ਨਾਲ ਤੁਸੀਂ ਆ ਕੇ ਫੋਟੋ ਖਿਚਾ ਸਕਦੇ ਹੋ। ਇਹ ਵੀ ਰੱਖਿਆ ਹੋਇਆ ਇੱਥੇ। ਇੱਕ ਸਾਹਮਣੇ ਮੇਰੇ ਪਿੱਛੇ ਇੱਕ ਚੀਜ਼ ਪਈ ਹੈ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਲੁਧਿਆਣੇ, ਮੇਕ ਇਨ Ludhiana, ਇੱਕ ਸਾਈਕਲ ਹੈ, ਇੱਕ ਸਿਲਾਈ ਮਸ਼ੀਨ ਹੈ, ਇਹ ਲੁਧਿਆਣੇ ਤੇ ਹੀ ਬਣੀ ਹੈ। ਹੁਣ ਤੁਹਾਨੂੰ ਅੱਗੇ ਵੀ ਵਿਖਾਉਂਦੇ ਆ ਇੱਥੇ ਕੀ ਕੁਝ ਬਣਿਆ। ਜੁੜੇ ਰਹੋ ਚੈਨਲ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਣਾ। ਆਹ ਸਾਹਮਣੇ ਜੀ ਜਿਵੇਂ ਟਰਮੀਨੇਟਰ ਆਪਾਂ ਮੂਵੀ 'ਚ ਦੇਖਦੇ ਹਾਂ, ਉਵੇਂ ਵੇਸਟੇਜ ਤੋਂ ਆਹ ਤਿਆਰ ਕੀਤਾ ਹੋਇਆ ਹਨਾ, ਰੋਬੋਟ ਟਾਈਪ। ਤੁਸੀਂ ਦੇਖ ਸਕਦੇ ਹੋ ਟਰਮੀਨੇਟਰ ਮੂਵੀਆਂ 'ਚ ਜਿਵੇਂ ਆਪਾਂ ਦੇਖਦੇ ਹਾਂ, ਉਦਾਂ ਦਾ ਬਹੁਤ ਹੀ ਸੋਹਣਾ ਇਹ ਮਤਲਬ ਕਿ ਤਿਆਰ ਕੀਤਾ ਗਿਆ ਇੱਥੇ। ਆਹ ਪੈਰਾਮਿਡ ਵਾਂਗੂ ਪੌੜੀਆਂ ਜਿਹੀਆਂ ਬਣਾਈਆਂ ਹੋਈਆਂ, ਉਦਾਂ ਦੀ ਇੱਕ ਝਲਕ ਜਿਹੀ ਪੇਸ਼ ਕੀਤੀ ਵੀ ਹੈ ਇੱਥੇ। ਆਹ ਕੈਮਲ ਬਣਾਇਆ ਹੋਇਆ ਜੀ ਵੇਸਟੇਜ ਤੋਂ। ਸਾਰੀਆਂ ਚੀਜ਼ਾਂ ਵੇਸਟ ਵਾਲੀਆਂ ਤੁਸੀਂ ਦੇਖ ਸਕਦੇ ਹੋ ਹਨਾ, ਇਹਦੇ ਕਲੱਚ ਪਲੇਟਾਂ, ਹੋਰ ਗਰਾਰੀਆਂ ਗਰੂਰੀਆਂ ਕਈ ਚੀਜ਼ਾਂ ਲੱਗੀਆਂ ਤੇ ਇਹ ਕੈਮਲ ਤਿਆਰ ਕੀਤਾ ਹੋਇਆ। ਅੱਗੇ ਵੀ ਦਿਖਾਉਣਾ ਤੁਹਾਨੂੰ, ਆਹ ਗਿਟਾਰ ਤਿਆਰ ਕੀਤੀ ਹੋਈ ਹੈ ਇੱਥੇ, ਇਹ ਵੀ ਵੇਸਟੇਜ ਨਾਲ, ਇਹ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਫਿਰ ਇੱਕ ਟਰਮੀਨੇਟਰ ਦੀ ਤਰ੍ਹਾਂ ਹੀ ਬਣਾਇਆ ਗਿਆ ਬੰਦਾ, ਉਹੀ ਜੋ ਟਰਮੀਨੇਟਰ ਆਪਾਂ ਦੇਖਦੇ ਹਾਂ ਮੂਵੀਆਂ 'ਚ, ਹਾਲੀਵੁੱਡ 'ਚ, ਉਦਾਂ ਦਾ ਹੀ ਮਤਲਬ ਕਿ ਸ਼ੇਪ ਦਿੰਦਾ ਹੋਇਆ ਟਰਮੀਨੇਟਰ ਬਣਾਇਆ ਹੋਇਆ ਇੱਥੇ। ਗਾਂਹ ਇੱਧਰ ਇੱਕ ਹਾਰਸ ਬਣਾਇਆ ਹੋਇਆ ਜੀ, ਇਹ ਵੀ ਮਤਲਬ ਕਿ ਬਹੁਤ ਉਦਾਂ ਹੀ ਵੇਸਟ ਦੇ ਨਾਲ ਤਿਆਰ ਕੀਤਾ ਹੋਇਆ, ਬਹੁਤ ਸੋਹਣਾ। ਇਹ ਵੀ ਇੱਥੇ ਦੇਖਣ ਯੋਗ ਚੀਜ਼ ਹੈ, ਇਹ ਵੀ ਜ਼ਰੂਰ ਦੇਖ ਕੇ ਜਾਓ, ਦੇਖਣ ਵਾਲੀ ਚੀਜ਼ ਆ। ਆਓ ਜੀ ਹੋਰ ਦੇਖਦੇ ਹਾਂ। ਇੱਥੇ ਸਾਹਮਣੇ ਆ ਜਿਮ ਬਣੀ ਹੋਈ ਆ, ਕੋਈ ਵੀ ਆਉਂਦਾ ਇੱਥੇ ਜਿਮ ਵਗੈਰਾ ਹਨਾ ਆਪਦੀ ਫ੍ਰੀ ਇੱਥੇ ਕਰ ਸਕਦਾ। ਕੋਈ ਜਵਾਕ ਵੱਡਾ ਜੋ ਵੀ ਜਿਹਨੇ ਵੀ ਆਪਦੇ ਸਟਰੈਂਥ ਦੇ ਹਿਸਾਬ ਨਾਲ ਜੋ ਵੀ ਕਰ ਸਕਦਾ ਹਨਾ, ਉਹ ਇੱਥੇ ਆਪਦਾ ਆ ਕੇ ਜਿਮ ਵਗੈਰਾ ਕਰ ਸਕਦਾ। ਠੀਕ ਹੈ ਜੀ, ਮਿਲਦੇ ਹਾਂ ਹੁਣ ਹੋਰ ਕਿਸੇ ਵਲੌਗ 'ਚ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਇਹ ਸਾਹਮਣੇ ਕੰਟੀਨ ਬਣੀ ਹੋਈ ਹੈ ਜੀ। ਇੱਥੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਆਪਣਾ ਖਾਣ ਪੀਣ ਕਰ ਸਕਦੇ ਹੋ। ਪਾਰਕਿੰਗ ਵੀ ਇੱਥੇ ਹੀ ਹੈ ਸਾਹਮਣੇ। ਇੱਥੇ ਆਪਣਾ ਵਹੀਕਲ ਪਾਰਕ ਕਰੋ ਤੇ ਤੁਸੀਂ ਅੰਦਰ Rose ਗਾਰਡਨ ਦਾ ਨਜ਼ਾਰਾ ਮਾਣ ਸਕਦੇ ਹੋ। ਠੀਕ ਹੈ ਜੀ, ਮਿਲਦੇ ਹਾਂ ਫੇਰ ਕਿਸੇ ਨਵੀਂ ਵੀਡੀਓ ਵਿੱਚ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਣਾ।